YouTube channel ਰਾਹੀਂ ਜੁੜੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ ਜੀ। tirth raj kapal mochan ਦੇ ਇਤਿਹਾਸ ਬਾਰੇ ਪਾਈ ਹੋਈ ਵੀਡੀਓ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਸ ਵੀਡੀਓ ਉੱਪਰ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਸਨ ਕਿ ਇਸ ਬਾਰੇ ਸਾਨੂੰ ਹੋਰ ਜਾਣਕਾਰੀ ਦਿੱਤੀ ਜਾਵੇ, ਜਿਵੇਂ ਕਿ ਇਹ ਸਥਾਨ ਕਿੱਥੇ ਹੈ, ਇੱਥੇ ਕਿਵੇਂ ਪਹੁੰਚਿਆ ਜਾ ਸਕਦਾ ਹੈ, ਇਸ ਦੇ ਨੇੜੇ ਤੇੜੇ ਹੋਰ ਕਿਹੜੇ-ਕਿਹੜੇ ਧਾਰਮਿਕ ਸਥਾਨ ਹਨ ਜਿਨ੍ਹਾਂ ਦੇ ਅਸੀਂ ਦਰਸ਼ਨ ਕਰ ਸਕਦੇ ਹਾਂ। ਸੋ ਅੱਜ ਦੀ ਵੀਡੀਓ ਵਿੱਚ ਤੁਹਾਡੇ ਸਾਰਿਆਂ ਦੇ ਕਮੈਂਟਾਂ ਦੇ ਜਵਾਬ ਮਿਲ ਜਾਣਗੇ। ਆਓ ਜਾਣਦੇ ਹਾਂ tirth raj kapal mochan ਬਾਰੇ ਇਹ ਸਾਰੀ ਜਾਣਕਾਰੀ। ਕਪਾਲ ਮੋਚਨ ਹਰਿਆਣਾ ਦੇ ਯਮੁਨਾਨਗਰ ਜ਼ਿਲ੍ਹਾ ਵਿੱਚ ਬਿਲਾਸਪੁਰ ਰੋਡ 'ਤੇ ਸਥਿਤ ਹੈ ਅਤੇ ਇਹ ਅੰਬਾਲਾ ਤੋਂ 60 ਕਿਲੋਮੀਟਰ, ਜਗਾਧਰੀ ਤੋਂ 20 ਕਿਲੋਮੀਟਰ ਅਤੇ ਬਿਲਾਸਪੁਰ ਤੋਂ ਸਿਰਫ 4 ਕਿਲੋਮੀਟਰ ਦੂਰ ਹੈ। ਇੱਥੇ ਪਹੁੰਚਣ ਲਈ ਵੈਸੇ ਤਾਂ ਮੇਲੇ ਦੇ ਸਮੇਂ ਵਿੱਚ ਵੱਖ-ਵੱਖ ਪਿੰਡਾਂ ਤੋਂ ਬੱਸਾਂ ਸਿੱਧੀਆਂ ਜਾਂਦੀਆਂ ਹਨ, ਪਰ ਜੇਕਰ ਤੁਸੀਂ ਇਕੱਲੇ ਜਾਂ ਹੋਰ ਸਾਧਨ 'ਤੇ ਆਉਣਾ ਚਾਹੁੰਦੇ ਹੋ ਤਾਂ ਰੇਲ ਗੱਡੀ ਬਹੁਤ ਵਧੀਆ ਸਾਧਨ ਹੈ। ਇਸ ਲਈ ਤੁਸੀਂ ਅੰਬਾਲਾ ਜੰਕਸ਼ਨ ਪਹੁੰਚ ਕੇ ਉੱਥੋਂ ਬੱਸਾਂ ਰਾਹੀਂ ਕਪਾਲ ਮੋਚਨ ਪਹੁੰਚ ਸਕਦੇ ਹੋ, ਕਿਉਂਕਿ ਅੰਬਾਲਾ ਤੋਂ ਸਿੱਧੀਆਂ ਬੱਸਾਂ ਮੇਲੇ ਨੂੰ 24 ਘੰਟੇ ਚੱਲਦੀਆਂ ਰਹਿੰਦੀਆਂ ਹਨ ਅਤੇ ਬੜੀ ਆਸਾਨੀ ਨਾਲ ਤੁਸੀਂ ਇਸ ਥਾਂ 'ਤੇ ਪਹੁੰਚ ਸਕਦੇ ਹੋ। tirth raj kapal mochan ਦਾ ਮੇਲਾ ਹਰ ਸਾਲ ਸਾਲ ਵਿੱਚ ਇੱਕ ਵਾਰ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਇਆ ਜਾਂਦਾ ਹੈ ਅਤੇ ਅੰਗਰੇਜ਼ੀ ਮਹੀਨੇ ਨਵੰਬਰ ਵਿੱਚ ਆਉਂਦਾ ਹੈ। ਕਈ ਵਾਰੀ ਇਹ ਅੰਗਰੇਜ਼ੀ ਤਰੀਕਾਂ ਦੇ ਹਿਸਾਬ ਨਾਲ ਅੱਗੇ ਪਿੱਛੇ ਵੀ ਹੋ ਜਾਂਦਾ ਹੈ। ਤੁਸੀਂ ਇਸ ਸਥਾਨ ਉੱਪਰ ਕਿਸੇ ਵੀ ਸਾਧਨ ਰਾਹੀਂ ਪਹੁੰਚੋ, ਚਾਹੇ ਰੇਲ ਗੱਡੀ ਰਾਹੀਂ, ਚਾਹੇ ਬੱਸਾਂ ਰਾਹੀਂ, ਚਾਹੇ ਆਪਣੇ ਸਾਧਨ ਰਾਹੀਂ। ਜੇਕਰ ਤੁਸੀਂ ਪਹਿਲੀ ਵਾਰ ਇਸ ਸਥਾਨ ਉੱਪਰ ਦਰਸ਼ਨਾਂ ਲਈ ਆ ਰਹੇ ਹੋ ਤਾਂ ਕੋਸ਼ਿਸ਼ ਕਰੋ ਕਿ ਮੇਲੇ ਤੋਂ ਇੱਕ ਦਿਨ ਪਹਿਲਾਂ ਇੱਥੇ ਪਹੁੰਚ ਜਾਓ, ਕਿਉਂਕਿ ਇਸ ਸਥਾਨ ਉੱਪਰ ਜ਼ਿਆਦਾਤਰ ਪ੍ਰਬੰਧ ਆਰਜ਼ੀ ਹੁੰਦੇ ਹਨ, ਕਿਉਂਕਿ ਇਹ ਤੀਰਥ ਸਥਾਨ ਬਿਲਕੁਲ ਖੇਤਾਂ ਵਿੱਚ ਹੈ। ਇੱਥੇ ਪਹੁੰਚਣ ਤੋਂ ਬਾਅਦ ਸਭ ਤੋਂ ਪਹਿਲੀ ਸਮੱਸਿਆ ਰਹਿਣ ਦੇ ਟਿਕਾਣੇ ਦੀ ਆਉਂਦੀ ਹੈ। ਵੈਸੇ ਤਾਂ ਪ੍ਰਬੰਧਕਾਂ ਵੱਲੋਂ ਕਾਫੀ ਪ੍ਰਬੰਧ ਕੀਤੇ ਹੁੰਦੇ ਹਨ, ਜਿਵੇਂ ਕਿ ਇੱਥੇ ਪੱਕੇ ਤੌਰ 'ਤੇ ਧਰਮਸ਼ਾਲਾਵਾਂ ਵੀ ਬਣੀਆਂ ਹੋਈਆਂ ਹਨ ਜਿੱਥੇ ਕਮਰੇ ਮਿਲ ਜਾਂਦੇ ਹਨ ਅਤੇ ਜ਼ਿਆਦਾਤਰ ਟੈਂਟ ਲਗਾਏ ਜਾਂਦੇ ਹਨ, ਜੋ ਕਿ ਕਾਫੀ ਲੰਬੇ ਇਲਾਕੇ ਵਿੱਚ ਲਗਾਏ ਜਾਂਦੇ ਹਨ, ਉੱਥੇ ਲੋਕ ਰਹਿ ਸਕਦੇ ਹਨ। ਪਰ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਇਹ ਪ੍ਰਬੰਧ ਥੋੜ੍ਹੇ ਪੈਂਦੇ ਹਨ। ਇਸ ਲਈ ਤੁਹਾਨੂੰ ਜੇਕਰ ਕੋਈ ਟਿਕਾਣਾ ਨਹੀਂ ਮਿਲਦਾ ਤਾਂ ਤੁਸੀਂ ਕਿਸੇ ਵੀ ਪਿੰਡ ਦੇ ਦੀਵਾਨ ਵਿੱਚ ਬੈਠ ਸਕਦੇ ਹੋ, ਕਿਉਂਕਿ ਉੱਥੇ ਵੱਖ-ਵੱਖ ਪਿੰਡਾਂ ਵੱਲੋਂ ਲੰਗਰ ਲਗਾਏ ਜਾਂਦੇ ਹਨ ਅਤੇ ਨਾਲ ਹੀ ਦੀਵਾਨ ਚਲਾਏ ਜਾਂਦੇ ਹਨ, ਜਿੱਥੇ ਬੈਠ ਕੇ ਤੁਸੀਂ ਆਪਣੀ ਰਾਤ ਬੜੀ ਆਸਾਨੀ ਨਾਲ ਲੰਘਾ ਸਕਦੇ ਹੋ ਅਤੇ ਨਾਲ ਹੀ ਪੂਰੀ ਰਾਤ ਗੁਰਬਾਣੀ ਦਾ ਕੀਰਤਨ ਸੁਣ ਸਕਦੇ ਹੋ। ਇਸ ਤੋਂ ਇਲਾਵਾ ਦੂਸਰਾ ਫਾਇਦਾ ਇਹ ਹੈ ਕਿ ਜੇ ਤੁਸੀਂ ਸਮੇਂ ਸਿਰ ਉੱਥੇ ਪਹੁੰਚੋਗੇ ਤਾਂ ਇੱਥੇ ਨੇੜੇ ਜਿੰਨੇ ਵੀ ਧਾਰਮਿਕ ਸਥਾਨ ਹਨ ਉਹਨਾਂ ਦੇ ਦਰਸ਼ਨ ਬੜੀ ਆਸਾਨੀ ਨਾਲ ਕਰ ਸਕੋਗੇ। ਕਪਾਲ ਮੋਚਨ ਤੋਂ adi badri 17 ਕਿਲੋਮੀਟਰ ਦੂਰ ਹੈ, ਜਿਸ ਨੂੰ ਸਰਸਵਤੀ ਉਦਗਮ ਤੀਰਥ ਵੀ ਕਿਹਾ ਜਾਂਦਾ ਹੈ। ਇੱਥੇ ਹਿੰਦੂ ਮੰਦਰਾਂ ਦਾ ਸਮੂਹ ਹੈ, ਜਿੱਥੇ ਵੱਖ-ਵੱਖ ਦੇਵੀ ਦੇਵਤਿਆਂ ਨਾਲ ਸੰਬੰਧਿਤ ਮੰਦਰ ਹਨ। ਇੱਥੇ ਹੀ Mantra devi ਦਾ ਸਥਾਨ ਹੈ, ਜਿੱਥੇ ਲੋਕ ਆਪਣੇ ਮਕਾਨ ਦੀ ਇੱਛਾ ਪੂਰਤੀ ਲਈ ਮੰਨਤਾਂ ਮੰਗ ਕੇ ਆਉਂਦੇ ਹਨ। ਸੋ ਤੁਸੀਂ ਇਹਨਾਂ ਸਥਾਨਾਂ ਦੇ ਦਰਸ਼ਨ ਕਰ ਸਕਦੇ ਹੋ। ਇਹਨਾਂ ਦੇ ਦਰਸ਼ਨਾਂ ਤੋਂ ਬਾਅਦ ਵਾਪਸ ਕਪਾਲ ਮੋਚਨ ਆ ਕੇ ਤੁਸੀਂ ਇਸ਼ਨਾਨ ਕਰਨਾ ਹੈ। ਇਸ਼ਨਾਨ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਰਾਤ ਨੂੰ 12 ਵਜੇ ਸ਼ੁਰੂ ਹੁੰਦਾ ਹੈ। ਸੋ ਜੇਕਰ ਤੁਸੀਂ ਪਹਿਲੀ ਵਾਰ ਇਸ ਸਥਾਨ 'ਤੇ ਆਏ ਹੋ ਤਾਂ ਇਹ ਕੋਸ਼ਿਸ਼ ਕਰਿਓ ਕਿ ਇਸ਼ਨਾਨ ਕਰਨ ਵੇਲੇ ਜਲਦਬਾਜ਼ੀ ਨਾ ਕਰੋ, ਕਿਉਂਕਿ ਬਹੁਤ ਸਾਰੇ ਪਹਿਲੀ ਵਾਰ ਆਏ ਸ਼ਰਧਾਲੂ ਇੱਥੇ ਭੀੜ ਵਿੱਚ ਰੁਲ ਜਾਂਦੇ ਹਨ, ਜਿਨ੍ਹਾਂ ਨੂੰ ਬਾਅਦ ਵਿੱਚ ਕਾਫੀ ਸਮੱਸਿਆ ਆਉਂਦੀ ਹੈ। ਸੋ ਜਦੋਂ ਵੀ ਇਸ਼ਨਾਨ ਕਰੋ, ਦਿਨ ਚੜ੍ਹੇ ਕਰੋ, ਤਾਂ ਜੋ ਤੁਹਾਨੂੰ ਅਜਿਹੀ ਕੋਈ ਵੀ ਸਮੱਸਿਆ ਨਾ ਆਵੇ। ਇੱਥੇ ਤਿੰਨ ਪੁਰਾਤਨ ਸਰੋਵਰ ਕਪਾਲ ਮੋਚਨ, ਰਿਣ ਮੋਚਨ ਅਤੇ Suraj kund ਹਨ। ਇਸ ਤੋਂ ਇਲਾਵਾ ਗੁਰਦੁਆਰਾ ਸਾਹਿਬ ਵਿੱਚ ਵੱਖਰੇ ਤੌਰ 'ਤੇ ਸਰੋਵਰ ਬਣਾਇਆ ਹੋਇਆ ਹੈ। ਇੱਥੋਂ ਦੇ ਗੁਰਦੁਆਰਾ ਸਾਹਿਬ 10ਵੇਂ ਅਤੇ ਪਹਿਲੇ ਗੁਰੂ ਦੀ ਚਰਨ ਛੋਹ ਪ੍ਰਾਪਤ ਹਨ। ਇਸ ਤੀਰਥ ਸਥਾਨ ਨੂੰ 68 ਤੀਰਥਾਂ ਦਾ ਸੁਮੇਲ ਕਿਹਾ ਜਾਂਦਾ ਹੈ, ਇਸੇ ਲਈ ਇਸ ਨੂੰ ਤੀਰਥ ਰਾਜ ਵੀ ਕਹਿੰਦੇ ਹਨ। ਇਹ ਸਾਰੇ ਧਰਮਾਂ ਦਾ ਸਾਂਝਾ ਤੀਰਥ ਸਥਾਨ ਹੈ ਅਤੇ ਇੱਥੇ ਵੱਖ-ਵੱਖ ਧਰਮਾਂ ਦੇ ਲੋਕ ਆ ਕੇ ਇਸ਼ਨਾਨ ਕਰਦੇ ਹਨ। ਇੱਥੋਂ ਦੇ ਮੇਲਾ ਪ੍ਰਬੰਧਕਾਂ ਅਤੇ ਪ੍ਰਸ਼ਾਸਨ ਵੱਲੋਂ ਸਾਫ਼ ਸਫਾਈ ਦਾ ਬਹੁਤ ਪ੍ਰਬੰਧ ਕੀਤਾ ਜਾਂਦਾ ਹੈ, ਪਰ ਫਿਰ ਵੀ ਕੁਝ ਲੋਕਾਂ ਦੀ ਗਲਤੀ ਦੇ ਕਾਰਨ ਇੱਥੇ ਬਹੁਤ ਜ਼ਿਆਦਾ ਗੰਦਗੀ ਹੋ ਜਾਂਦੀ ਹੈ। ਸਭ ਤੋਂ ਜ਼ਿਆਦਾ ਮੁਸ਼ਕਲ ਸਰੋਵਰਾਂ ਦੇ ਕੰਢੇ ਅਤੇ ਗੁਰਦੁਆਰਾ ਮੰਦਰਾਂ ਦੇ ਕੋਲ ਆਉਂਦੀ ਹੈ, ਜਿੱਥੇ ਲੋਕ ਦੀਵੇ ਲਗਾਉਂਦੇ ਹਨ, ਕਿਉਂਕਿ ਲੋਕ ਬਹੁਤ ਜ਼ਿਆਦਾ ਗਿਣਤੀ ਵਿੱਚ ਦੀਵੇ ਲਗਾਉਂਦੇ ਹਨ, ਜਿਨ੍ਹਾਂ ਵਿੱਚ ਘਿਓ ਤੇਲ ਉੱਥੇ ਡੁੱਲਦਾ ਰਹਿੰਦਾ ਹੈ, ਜਿਸ ਕਾਰਨ ਕਈ ਵਾਰੀ ਸਰੋਵਰਾਂ ਦੇ ਕੰਢਿਆਂ ਉੱਪਰ ਲੋਕ ਤਿਲਕ ਕੇ ਡਿੱਗ ਜਾਂਦੇ ਹਨ ਅਤੇ ਉਹਨਾਂ ਦੇ ਸੱਟ ਵੀ ਲੱਗ ਜਾਂਦੀ ਹੈ। ਨਾਲ ਹੀ ਇਹ ਤੇਲ ਅਤੇ ਘਿਓ ਡੁੱਲਣ ਦੇ ਨਾਲ ਸਰੋਵਰਾਂ ਦਾ ਪਾਣੀ ਵੀ ਗੰਦਾ ਹੁੰਦਾ ਰਹਿੰਦਾ ਹੈ। ਮੇਰੇ ਹਿਸਾਬ ਨਾਲ ਇਹ ਦੀਵਿਆਂ ਦੀ ਪਰੰਪਰਾ ਉਦੋਂ ਸ਼ੁਰੂ ਕੀਤੀ ਗਈ ਹੋਵੇਗੀ ਜਦੋਂ ਇੱਥੇ ਰੌਸ਼ਨੀ ਦਾ ਕੋਈ ਪ੍ਰਬੰਧ ਨਹੀਂ ਸੀ ਅਤੇ ਲੋਕ ਰੌਸ਼ਨੀ ਲਈ ਦੀਵੇ ਜਗਾਉਂਦੇ ਹੋਣਗੇ, ਪਰ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਗਿਣਤੀ ਵਿੱਚ ਦੀਵੇ ਜਲਦੇ ਹਨ। ਅਤੇ ਨਾਲ ਹੀ ਕੁਝ ਲੋਕ ਬੱਤੀਆਂ ਵੱਟ ਕੇ ਉਹਨਾਂ ਨੂੰ ਦੇਸੀ ਘਿਓ ਵਿੱਚ ਡੁਬੋ ਕੇ ਰੱਖਦੇ ਹਨ ਅਤੇ ਇੱਥੇ ਲਿਆ ਕੇ ਉਹਨਾਂ ਨੂੰ ਅੱਗ ਲਗਾ ਦਿੰਦੇ ਹਨ, ਜਿਸ ਨਾਲ ਅੱਗ ਦੇ ਭਾਂਬੜ ਮੱਚਦੇ ਰਹਿੰਦੇ ਹਨ ਅਤੇ ਕਈ ਵਾਰੀ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਹੈ। ਅਜਿਹੇ ਧਾਰਮਿਕ ਸਥਾਨਾਂ ਦੀ ਪਵਿੱਤਰਤਾ ਅਤੇ ਸਫਾਈ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਅਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਸ ਕਰਦਾ ਹਾਂ ਕਿ ਮੇਰੇ ਵੱਲੋਂ ਵੀਡੀਓ ਵਿੱਚ ਦਿੱਤੀ ਹੋਈ ਇਹ ਜਾਣਕਾਰੀ ਜਦੋਂ ਤੁਸੀਂ ਇਸ ਵਾਰ ਕਪਾਲ ਮੋਚਨ ਤੀਰਥ ਰਾਜ ਯਾਤਰਾ 'ਤੇ ਜਾਓਗੇ ਤਾਂ ਤੁਹਾਡੇ ਬਹੁਤ ਕੰਮ ਆਵੇਗੀ। ਜੇਕਰ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਮੇਰੇ ਇਸ YouTube channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ।